ਖਿਮਾ ਕਰਨਾ ਜੀ, ਆਪਾਂ ਗ੍ਰਸਤੀ ਆ, ਮੈਨੂੰ ਨਾਲੋਂ ਨਾਲ ਜੋ ਆਪੋਜ਼ਿਟ ਚੀਜ਼ਾਂ ਹੁੰਦੀਆਂ ਉਹ ਵੀ ਲਾਉਣੀਆਂ ਹੁੰਦੀਆਂ। ਜਦੋਂ ਸਾਡੇ ਪ੍ਰਾਹੁਣੇ ਆਉਂਦੇ ਨੇ, ਉਹ ਫਿਰ ਖਿਮਾ ਕਰਨਾ, ਜਿਹੜੇ ਦੂਜੇ ਹੁੰਦੇ ਨੇ ਖਾਣ ਪੀਣ ਵਾਲੇ, ਉਹ ਝਾਕਦੇ ਨੇ, ਬੜਾ ਹੀ ਟਾਈਮ ਹੋ ਗਿਆ, ਅਜੇ ਤੱਕ ਸਮਾਨ ਆਇਆ ਕਿਉਂ ਨਹੀਂ? ਖਿਮਾ ਕਰ ਦੇਣਾ, ਉਹਨਾਂ ਦੀ ਉਧਰ ਭੁੱਖ ਹੈ, ਕਿਉਂਕਿ ਬਾਣੀ ਵਿੱਚ ਲਿਖਿਆ ਹੋਇਆ, ਕੂੜਿਆਰ ਕੂੜਿਆਰੀ ਜਾਏ ਰਲੇ। ਹੰਸ ਜਿਹੜਾ ਉਹ ਹੀਰੇ ਮੋਤੀ ਭਾਲਦਾ ਤੇ ਉਹਦੇ ਰੰਗ ਦਾ ਹੀ ਬਗਲਾ, ਉਹ ਡੱਡੀਆਂ ਤੇ ਮੱਛੀਆਂ ਨੂੰ ਚੁੰਝ ਮਾਰਦਾ। ਠੀਕ ਹੈ, ਠੀਕ ਹੈ ਜੀ। ਜਿਹੜਾ ਰੱਬ ਦੇ ਨਾਲ ਜੁੜੀ ਹੋਈ ਬਿਰਤੀ ਵਾਲਾ ਹੋਏਗਾ, ਉਹਦਾ ਭੋਜਨ ਹੈ ਕਥਾ ਕੀਰਤਨ, ਰੱਬ ਦੀ ਸਿਫਤ। ਉਹ ਜੇ ਕਿਸੇ ਦੇ ਘਰ ਵੀ ਜਾਂਦਾ ਤੇ ਪਿਆਰ ਲੱਭਦਾ, ਖਾਣ ਵਾਲੀਆਂ ਚੀਜ਼ਾਂ ਲੱਭੀ ਦੀਆਂ ਵੀ ਨਹੀਂ। ਧਿਆਨ ਦੇਣਾ, ਇੱਜ਼ਤ ਕਰਨੀ ਹੈ, ਸਤਿਕਾਰ ਵੱਧ ਤੋਂ ਵੱਧ ਕਰਨਾ, ਸੋਹਣਾ ਛਕਾਉਣਾ, ਪਰ ਇਹ ਨਹੀਂ ਵੀ ਉਧਰ ਹੀ ਧਿਆਨ ਹੋਵੇ ਵੀ ਕੇਵਲ ਆਪਾਂ ਛਕਣ ਛਕਾਉਣ ਦੇ ਵਿੱਚ ਹੀ ਸਾਰਾ ਜ਼ੋਰ ਦੇ ਦੇਣਾ, ਬੈਠਣ ਦਾ ਟਾਈਮ ਹੀ ਨਾ ਮਿਲੇ। ਨਹੀਂ ਭਈ, ਪਿਆਰ ਚਾਹੀਦਾ, ਕੋਲ ਬੰਦਾ ਬੈਠੀ, ਇੱਜ਼ਤ ਮਾਣ ਚਾਹੀਦਾ।